ਅੱਜ ਸ੍ਰੀ ਗੁਰੂ ਰਵਿਦਾਸ ਜੀ ਦੇ ਪਾਵਨ ਜਨਮ ਦਿਹਾੜੇ ਦੇ ਮੌਕੇ ਤੇ ਮਲੋਟ ਸ਼ਹਿਰ ਵਾਸੀਆਂ ਨੂੰ ਵੱਡਾ ਤੋਹਫਾ ਮਿਲਿਆ। ਕੈਬਨਿਟ ਮੰਤਰੀ ਡਾਕਟਰ Baljit Kaur ਵੱਲੋਂ ਕਰੀਬ 30 ਲੱਖ ਰੁਪਏ ਦੀ ਲਾਗਤ ਨਾਲ ਤਿਆਰ ਕੀਤੀ ਗਈ ਨਵੀਂ ਫਾਇਰ ਬ੍ਰਿਗੇਡ ਦੀ ਗੱਡੀ ਸ਼ਹਿਰ ਵਾਸੀਆਂ ਨੂੰ ਸਮਰਪਿਤ ਕੀਤੀ ਗਈ। ਇਸ ਮੌਕੇ ਕੈਬਨਿਟ ਮੰਤਰੀ ਡਾਕਟਰ Baljit Kaur ਨੇ ਹਰੀ ਝੰਡੀ ਦੇ ਕੇ ਫਾਇਰ ਬ੍ਰਿਗੇਡ ਦੀ ਗੱਡੀ ਨੂੰ ਰਵਾਨਾ ਕੀਤਾ। ਉਹਨਾਂ ਕਿਹਾ ਕਿ ਸ਼ਹਿਰ ਵਿੱਚ ਵੱਧ ਰਹੀ ਅੱਗ ਸੰਬੰਧੀ ਘਟਨਾਵਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਇੱਕ ਛੋਟੀ ਅਤੇ ਸੁਵਿਧਾਜਨਕ ਫਾਇਰ ਬ੍ਰਿਗੇਡ ਦੀ ਗੱਡੀ ਦੀ ਲੋੜ ਸੀ। ਇਹ ਗੱਡੀ ਭੀੜੀਆਂ ਗਲੀਆਂ ਦੇ ਵਿੱਚੋਂ ਵੀ ਆਸਾਨੀ ਦੇ ਨਾਲ ਪਹੁੰਚ ਸਕੇਗੀ ਅਤੇ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਦੇ ਵਿੱਚ ਮਦਦਗਾਰ ਸਾਬਤ ਹੋਵੇਗੀ। ਨਾਲ ਹੀ ਕੈਬਨਿਟ ਮੰਤਰੀ ਡਾਕਟਰ Baljit Kaur ਨੇ ਅੱਗ ਨਾਲ ਸੰਬੰਧਿਤ ਘਟਨਾਵਾਂ ਨੂੰ ਵੇਖਦੇ ਹੋਏ ਮਲੋਟ ਸ਼ਹਿਰ ਲਈ ਇੱਕ ਛੋਟੀ ਜਿਹੀ ਫਾਇਰ ਬ੍ਰਿਗੇਡ ਦੀ ਗੱਡੀ ਦਿੱਤੀ ਗਈ ਹੈ, ਜਿਸ ਤੋਂ ਬਾਅਦ ਰਵਿਦਾਸ ਜੀ ਦੀ ਜਨਮ ਦਿਹਾੜੇ ਦੇ ਪਾਵਨ ਨਗਰ ਕੀਰਤਨ ਦੇ ਵਿੱਚ ਵੀ ਸ਼ਮੂਲੀਅਤ ਕਰਕੇ ਉੱਥੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ।
ਮੰਤਰੀ ਸਾਹਿਬ, ਅੱਜ ਜਿਹੜੀ ਕਿ ਨਵੀਂ ਫਾਇਰ ਬ੍ਰਿਗੇਡ ਸਪੁਰਦ ਕੀਤੀ ਗਈ ਹੈ, ਕਿੰਨੀ ਲਾਗਤ ਨਾਲ ਹੋਈ ਹੈ ਤੇ ਕਿਸ ਤਰ੍ਹਾਂ ਜਿਹੜਾ ਹੈਗਾ ਮਲੋਟ ਸ਼ਹਿਰ ਨੂੰ ਜਿਹੜਾ?
ਅੱਜ ਮਲੋਟ ਸ਼ਹਿਰ ਵਾਸੀਆਂ ਦੀ ਸੁਰੱਖਿਆ ਦੇ ਲਈ ਜੋ ਨਵੀਂ ਇੱਕ ਫਾਇਰ ਬ੍ਰਿਗੇਡ ਹੈ 30 ਲੱਖ ਦੀ ਲਾਗਤ ਦੇ ਨਾਲ, ਔਰ ਕੰਪੈਰੀਟਿਵਲੀ ਦੂਜੀਆਂ ਜਿਹੜੀਆਂ ਮਸ਼ੀਨਾਂ ਸੀ ਉਹਨਾਂ ਨਾਲੋਂ ਛੋਟੀ ਇਹ ਅਸੀਂ ਸਪੁਰਦ ਕਰ ਰਹੇ ਹਾਂ ਪੂਰੇ ਸ਼ਹਿਰ ਵਾਸੀਆਂ ਨੂੰ, ਤਾਂ ਕਿ ਕਈ ਵਾਰੀ ਸਾਡੇ ਬਾਜ਼ਾਰਾਂ ਦੇ ਵਿੱਚ, ਦੁਕਾਨਾਂ ਵਿੱਚ ਜਾਂ ਗਲੀ ਮੁਹੱਲਿਆਂ ਦੇ ਵਿੱਚ ਵੀ ਲੋੜ ਪੈ ਜਾਂਦੀ ਹੈ ਜਦੋਂ ਅੱਗ ਲੱਗਣ 'ਤੇ, ਤਾਂ ਉਹ ਮੌਕੇ 'ਤੇ ਪਹੁੰਚ ਕੇ ਪੂਰੀ ਜਾਨ ਮਾਲ ਦੀ ਸੁਰੱਖਿਆ ਕਰ ਸਕੇ।
ਪਰ ਪਹਿਲਾਂ ਸੀਗੇ ਜਿਹੜਾ ਕਿ ਹੋਰ ਵੀ ਜਿਹੜੇ ਦੋ ਵੈਨਾਂ ਚੱਲ ਰਹੀਆਂ ਸੀ, ਹੁਣ ਤੀਜੀ ਜਿਹੜੀ ਹੋਰ ਹਾਲਾਤ ਹੋਈ ਹੈਗੀ ਆ, ਕਿੱਥੇ ਕਿੱਥੇ ਹੋਰ ਜਿਹੜੇ ਕੰਮ ਕਰੂਗੀ?
ਦੇਖੋ, ਅਸੀਂ ਬੇਸਿਕਲੀ ਪ੍ਰੋਬਲਮ ਜਦੋਂ ਸੀਜ਼ਨ ਦੇ ਦਿਨਾਂ 'ਚ ਆਉਂਦੀ ਹੈ ਕਿ ਕਈ ਵਾਰੀ ਕਣਕਾਂ ਨੂੰ ਵੀ ਅੱਗ ਲੱਗ ਜਾਂਦੀ ਹੈ, ਸੋ ਕਵਰ ਤਾਂ ਇਹਨੇ ਸਾਰੇ ਹੀ ਏਰੀਆਜ਼ ਕਰਨੇ ਹੁੰਦੇ ਆ। ਸੋ ਜਿਹੜੀਆਂ ਛੋਟੀਆਂ ਹੁੰਦੀਆਂ ਬੇਸਿਕਲੀ ਉਹਨਾਂ ਦਾ ਕੰਮ ਸ਼ਹਿਰਾਂ ਦੇ ਵਿੱਚ ਜਾਂ ਕਹਿ ਲਓ ਕਿ ਤੰਗ ਜਗ੍ਹਾ ਦੇ ਉੱਪਰ ਜਾਣ ਵਾਲੀ ਇਹ ਇਹਨਾਂ ਦਾ ਮੇਨ ਓਬਜੈਕਟਿਵ ਹੁੰਦਾ। ਸੋ ਇਹ ਤਾਂ ਜ਼ਰੂਰੀ ਗੱਲ ਕੋਈ ਜਾਨਾਂ ਨੂੰ ਬਚਾਉਣ ਦੇ ਲਈ ਇੱਕ ਵੱਡੇ ਉਪਕਰਨ ਹੁੰਦੇ ਆ ਜਿਹੜੇ ਕਿ ਜਿੰਨੇ ਜ਼ਿਆਦਾ ਹੋਣ ਉਨੇ ਹੀ ਚੰਗੇ ਆ।
ਅੱਜ ਸ੍ਰੀ ਗੁਰੂ ਰਵਿਦਾਸ ਜੀ ਦੇ ਪਾਵਨ ਜਨਮ ਦਿਹਾੜੇ ਦੇ ਮੌਕੇ ਤੇ ਮਲੋਟ ਸ਼ਹਿਰ ਵਾਸੀਆਂ ਨੂੰ ਵੱਡਾ ਤੋਹਫਾ ਮਿਲਿਆ। ਕੈਬਨਿਟ ਮੰਤਰੀ ਡਾਕਟਰ Baljit Kaur ਵੱਲੋਂ ਕਰੀਬ 30 ਲੱਖ ਰੁਪਏ ਦੀ ਲਾਗਤ ਨਾਲ ਤਿਆਰ ਕੀਤੀ ਗਈ ਨਵੀਂ ਫਾਇਰ ਬ੍ਰਿਗੇਡ ਦੀ ਗੱਡੀ ਸ਼ਹਿਰ ਵਾਸੀਆਂ ਨੂੰ ਸਮਰਪਿਤ ਕੀਤੀ ਗਈ। ਇਸ ਮੌਕੇ ਕੈਬਨਿਟ ਮੰਤਰੀ ਡਾਕਟਰ Baljit Kaur ਨੇ ਹਰੀ ਝੰਡੀ ਦੇ ਕੇ ਫਾਇਰ ਬ੍ਰਿਗੇਡ ਦੀ ਗੱਡੀ ਨੂੰ ਰਵਾਨਾ ਕੀਤਾ। ਉਹਨਾਂ ਕਿਹਾ ਕਿ ਸ਼ਹਿਰ ਵਿੱਚ ਵੱਧ ਰਹੀ ਅੱਗ ਸੰਬੰਧੀ ਘਟਨਾਵਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਇੱਕ ਛੋਟੀ ਅਤੇ ਸੁਵਿਧਾਜਨਕ ਫਾਇਰ ਬ੍ਰਿਗੇਡ ਦੀ ਗੱਡੀ ਦੀ ਲੋੜ ਸੀ। ਇਹ ਗੱਡੀ ਭੀੜੀਆਂ ਗਲੀਆਂ ਦੇ ਵਿੱਚੋਂ ਵੀ ਆਸਾਨੀ ਦੇ ਨਾਲ ਪਹੁੰਚ ਸਕੇਗੀ ਅਤੇ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਦੇ ਵਿੱਚ ਮਦਦਗਾਰ ਸਾਬਤ ਹੋਵੇਗੀ। ਨਾਲ ਹੀ ਕੈਬਨਿਟ ਮੰਤਰੀ ਡਾਕਟਰ Baljit Kaur ਨੇ ਅੱਗ ਨਾਲ ਸੰਬੰਧਿਤ ਘਟਨਾਵਾਂ ਨੂੰ ਵੇਖਦੇ ਹੋਏ ਮਲੋਟ ਸ਼ਹਿਰ ਲਈ ਇੱਕ ਛੋਟੀ ਜਿਹੀ ਫਾਇਰ ਬ੍ਰਿਗੇਡ ਦੀ ਗੱਡੀ ਦਿੱਤੀ ਗਈ ਹੈ, ਜਿਸ ਤੋਂ ਬਾਅਦ ਰਵਿਦਾਸ ਜੀ ਦੀ ਜਨਮ ਦਿਹਾੜੇ ਦੇ ਪਾਵਨ ਨਗਰ ਕੀਰਤਨ ਦੇ ਵਿੱਚ ਵੀ ਸ਼ਮੂਲੀਅਤ ਕਰਕੇ ਉੱਥੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ।
ਮੰਤਰੀ ਸਾਹਿਬ, ਅੱਜ ਜਿਹੜੀ ਕਿ ਨਵੀਂ ਫਾਇਰ ਬ੍ਰਿਗੇਡ ਸਪੁਰਦ ਕੀਤੀ ਗਈ ਹੈ, ਕਿੰਨੀ ਲਾਗਤ ਨਾਲ ਹੋਈ ਹੈ ਤੇ ਕਿਸ ਤਰ੍ਹਾਂ ਜਿਹੜਾ ਹੈਗਾ ਮਲੋਟ ਸ਼ਹਿਰ ਨੂੰ ਜਿਹੜਾ?
ਅੱਜ ਮਲੋਟ ਸ਼ਹਿਰ ਵਾਸੀਆਂ ਦੀ ਸੁਰੱਖਿਆ ਦੇ ਲਈ ਜੋ ਨਵੀਂ ਇੱਕ ਫਾਇਰ ਬ੍ਰਿਗੇਡ ਹੈ 30 ਲੱਖ ਦੀ ਲਾਗਤ ਦੇ ਨਾਲ, ਔਰ ਕੰਪੈਰੀਟਿਵਲੀ ਦੂਜੀਆਂ ਜਿਹੜੀਆਂ ਮਸ਼ੀਨਾਂ ਸੀ ਉਹਨਾਂ ਨਾਲੋਂ ਛੋਟੀ ਇਹ ਅਸੀਂ ਸਪੁਰਦ ਕਰ ਰਹੇ ਹਾਂ ਪੂਰੇ ਸ਼ਹਿਰ ਵਾਸੀਆਂ ਨੂੰ, ਤਾਂ ਕਿ ਕਈ ਵਾਰੀ ਸਾਡੇ ਬਾਜ਼ਾਰਾਂ ਦੇ ਵਿੱਚ, ਦੁਕਾਨਾਂ ਵਿੱਚ ਜਾਂ ਗਲੀ ਮੁਹੱਲਿਆਂ ਦੇ ਵਿੱਚ ਵੀ ਲੋੜ ਪੈ ਜਾਂਦੀ ਹੈ ਜਦੋਂ ਅੱਗ ਲੱਗਣ 'ਤੇ, ਤਾਂ ਉਹ ਮੌਕੇ 'ਤੇ ਪਹੁੰਚ ਕੇ ਪੂਰੀ ਜਾਨ ਮਾਲ ਦੀ ਸੁਰੱਖਿਆ ਕਰ ਸਕੇ।
ਪਰ ਪਹਿਲਾਂ ਸੀਗੇ ਜਿਹੜਾ ਕਿ ਹੋਰ ਵੀ ਜਿਹੜੇ ਦੋ ਵੈਨਾਂ ਚੱਲ ਰਹੀਆਂ ਸੀ, ਹੁਣ ਤੀਜੀ ਜਿਹੜੀ ਹੋਰ ਹਾਲਾਤ ਹੋਈ ਹੈਗੀ ਆ, ਕਿੱਥੇ ਕਿੱਥੇ ਹੋਰ ਜਿਹੜੇ ਕੰਮ ਕਰੂਗੀ?
ਦੇਖੋ, ਅਸੀਂ ਬੇਸਿਕਲੀ ਪ੍ਰੋਬਲਮ ਜਦੋਂ ਸੀਜ਼ਨ ਦੇ ਦਿਨਾਂ 'ਚ ਆਉਂਦੀ ਹੈ ਕਿ ਕਈ ਵਾਰੀ ਕਣਕਾਂ ਨੂੰ ਵੀ ਅੱਗ ਲੱਗ ਜਾਂਦੀ ਹੈ, ਸੋ ਕਵਰ ਤਾਂ ਇਹਨੇ ਸਾਰੇ ਹੀ ਏਰੀਆਜ਼ ਕਰਨੇ ਹੁੰਦੇ ਆ। ਸੋ ਜਿਹੜੀਆਂ ਛੋਟੀਆਂ ਹੁੰਦੀਆਂ ਬੇਸਿਕਲੀ ਉਹਨਾਂ ਦਾ ਕੰਮ ਸ਼ਹਿਰਾਂ ਦੇ ਵਿੱਚ ਜਾਂ ਕਹਿ ਲਓ ਕਿ ਤੰਗ ਜਗ੍ਹਾ ਦੇ ਉੱਪਰ ਜਾਣ ਵਾਲੀ ਇਹ ਇਹਨਾਂ ਦਾ ਮੇਨ ਓਬਜੈਕਟਿਵ ਹੁੰਦਾ। ਸੋ ਇਹ ਤਾਂ ਜ਼ਰੂਰੀ ਗੱਲ ਕੋਈ ਜਾਨਾਂ ਨੂੰ ਬਚਾਉਣ ਦੇ ਲਈ ਇੱਕ ਵੱਡੇ ਉਪਕਰਨ ਹੁੰਦੇ ਆ ਜਿਹੜੇ ਕਿ ਜਿੰਨੇ ਜ਼ਿਆਦਾ ਹੋਣ ਉਨੇ ਹੀ ਚੰਗੇ ਆ।